ਸਭ ਤੋਂ ਮਿਹਨਤੀ ਕੌਮ ਹੈ ਸਾਡੀ, ਸਭ ਤੋਂ ਫਰਟਾਈਲ ਲੈਂਡ ਦੇ ਮਾਲਕ ਹਾਂ ਅਸੀਂ। ਗੁਰੂਆਂ ਦੀ ਬਾਣੀ ਹਰ ਘਰ, ਹਰ ਪਿੰਡ 'ਚ ਸਰਬੱਤ ਦਾ ਭਲਾ ਮੰਗਣ ਸਵੇਰੇ ਸ਼ਾਮ ਅਰਦਾਸ ਹੁੰਦੀ ਹੈ। ਸ਼ਹੀਦਾਂ ਦੇ ਵਾਰਸ ਹਾਂ ਅਸੀਂ, ਭਗਤ ਸਿੰਘ ਹੋਰਾਂ ਦੇ। ਉਹਨਾਂ ਨੇ 23-23 ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ, ਉਹਨਾਂ ਨੇ ਫਾਂਸੀ ਦੇ ਰੱਸੇ ਇਸ ਕਰਕੇ ਥੋੜ੍ਹੀ ਚੁੰਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਜਾਈਏ, 40-40 ਲੱਖ ਦੇ ਕੇ, ਮਾਂ ਦੀਆਂ ਵਾਲੀਆਂ ਵੇਚ ਕੇ। ਉਹਨੂੰ ਪਹਿਲਾਂ ਕੱਢਣ ਲਈ ਮਰੀ ਗਏ ਉਹਨਾਂ ਨੂੰ, ਹੁਣ ਪਹੁੰਚਣ ਲਈ ਮਰੀ ਜਾਂਦੇ ਉਹਨਾਂ ਕੋਲ। ਕਾਹਦੇ ਵਾਸਤੇ ਫਿਰ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਹੋਰਾਂ ਵਰਗੇ ਹੀਰੇ ਗਵਾ ਲਏ ਕਾਹਦੇ ਵਾਸਤੇ? ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ। ਸੋ ਸਿਸਟਮ ਨੂੰ ਬਦਲਣਾ ਪਊਗਾ। ਸਿਸਟਮ 'ਚ ਬਦਲਾਅ ਹੌਲੀ ਹੌਲੀ ਆਊਗਾ, ਕਿਉਂਕਿ ਬਹੁਤ ਮੈਂ ਜਦੋਂ ਤੋਂ ਰਾਜਨੀਤੀ ਤਾਂ 14 ਤੋਂ ਹੀ ਆ ਗਏ ਸੀਗੇ, ਐਮਪੀ ਬਣ ਗਏ ਸੀਗੇ, ਪਰ ਐਮਪੀ ਦਾ ਇੱਕ ਜਿੰਨਾ ਕੁ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ। ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ, ਮਤਲਬ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ। ਕੋਈ ਇਹੋ ਜਿਹੀ ਫਾਈਲ ਮੈਨੂੰ ਲੱਭੀ ਨਹੀਂ ਜਿਹ 'ਚ ਲੋਕਾਂ ਦਾ ਭਲਾ ਹੁੰਦਾ ਹੋਵੇ। ਖਾਣ ਵਾਲੀਆਂ ਹੀ ਨੇ ਸਾਰੀਆਂ। ਇਹ 'ਚੋਂ ਕਿੰਨੇ ਬਚਦੇ ਨੇ, ਇਹ 'ਚੋਂ ਕਿੰਨੇ ਪਰਸੈਂਟ ਬਚਦਾ, ਇਹ 'ਚੋਂ ਆਪਣਾ ਕਿੰਨਾ ਹੈ, ਇਹ 'ਚੋਂ ਆਪਣਾ ਕਿੰਨਾ ਹੈ, ਆਹੀ ਹੈ ਬਸ। ਸੋ ਆਪਾਂ ਹੁਣ ਇਹ ਕੁਰਪਸ਼ਨ ਦੇ ਵਿਰੁੱਧ ਵੀ ਇੱਕ ਯੁੱਧ ਹੈ, ਨਸ਼ਿਆਂ ਵਿਰੁੱਧ ਵੀ ਇੱਕ ਯੁੱਧ ਹੈ। ਇਹ ਅਲਾਮਤਾਂ ਜਿਹੜੀਆਂ ਨੇ ਆਪਾਂ ਲਾਹ ਸਕਦੇ ਹਾਂ।